ਲਓ ਜੀ, ਆਏ ਤੇ ਜੀ ਘੱਗਰ ਕੰਨੀ ਗੇੜਾ ਮਾਰਨ। ਹੈਂ? ਉਰੇ ਤੇ ਜਾ ਰਿਹਾ ਪਾਣੀ ਖੇਤਾਂ ਮਾ। ਦੇਖੋ ਬਈ। ਹੈਂ? ਹਾਂ, ਉਹ ਘੁਲ ਰਹੇ ਉੱਧਰ, ਦੇਖੋ, ਕੱਢ ਰਹੇ ਸੁੰਡਕਾ। ਇਹ ਲੱਗ ਰਹੇ, ਦੇਖੋ। ਕੌਣ ਹੈ ਉਹ? ਹੈਂ? ਇਹ ਸਾਰਾ ਤਲੇ ਦਬ ਗਿਆ ਨੀ। ਘੱਗਰ ਮਾ ਤੇ ਉਰੇ ਤੇ ਪਾਣੀ ਜਾ ਰਿਹਾ, ਦੇਖ ਲਓ ਬਈ। ਵੜ ਗਿਆ ਮਾਸਰ, ਦੇਖੋ ਪਾਣੀ ਮਾ। ਹੋ। ਇਹ ਤਾਂ ਪਾਣੀ ਘੱਟ ਜਾ ਰਿਹਾ ਫਿਰ। ਪਾਣੀ ਘੱਟ ਨਿਕਲ ਰਿਹਾ ਤਾ, ਗੇੜਾ ਮਾਰਨ ਆਏ ਤੇ ਬਈ। ਫੁੱਟਬਾਲ ਮਾ ਲੱਗਿਆ ਵਾ ਕਬਾੜ ਤਲੇ। ਇਸੀ ਤਰ੍ਹਾਂ ਚੱਕੇ ਵੇ ਉਰੇ ਸਭ ਨੇ ਪਾਣੀ। ਦੇਖੋ, ਦੇਖੋ ਪਰਲੇ ਪਾਸੇ, ਇਹ ਇੱਧਰ ਤੇਪਲੇ ਕੀ ਜ਼ਮੀਨ ਲੱਗ ਗਈ। ਇਹ ਦੇਖੋ ਕਿਸ ਤਰ੍ਹਾਂ ਸੁੰਡਕੇ ਗਿਰੇ ਵੇ। ਇਹ ਦੇਖੋ ਇੱਧਰ ਵੀ। ਬਹੁਤ ਡੂੰਘਾ ਹੋ ਗਿਆ ਘੱਗਰ ਇਬ। ਇਹ ਸੁੰਡਕਾ ਪਿਆ ਆਪਣਾ, ਦੇਖੋ। ਇਹ ਸੁੰਡਕਾ ਸਾਰਾ ਰੇਤੇ ਮਾ ਦਬ ਗਿਆ, ਦੇਖ ਲਓ। 60-70, 70-80 ਫੁੱਟ ਕਾ ਸੁੰਡਕਾ। ਔਰ ਉਹ ਵੀ ਨਾ 10-10 ਫੁੱਟ ਰੇਤਾ ਚੜ੍ਹ ਗਿਆ, ਦੇਖ ਲੈ।
ਬਹੁਤ ਰੇਤਾ, ਦੇਖੀ ਕਿਆ ਹਾਲ ਕਰ ਜਸਮੀਨ ਦਿਖਾਈ, ਜਸਮੀਨ ਵਾਲੀ ਵਿਚਾਰੇ ਕੀ।
ਹੋਰ? ਹੈਂ? ਇੱਧਰ ਜਸਮਨ ਕੀ ਆ?
ਹੋਰ ਜਸਮਨ ਕੀ ਉਹ।
ਇਹ ਸੁੰਡਕਾ ਪੜਿਆ।
ਹੈਂ, ਹੋਰ ਸੁੰਡਕਾ ਨਹੀਂ ਆਇਆ।
ਅੱਛਾ, ਇਹ ਜਸਮਨ ਕਾ।
ਬਹੁਤ ਦਬ ਗਿਆ बेचारे का।
ਸਾਰੇ ਤਲਾ ਦਬ ਗਏ। ਹਾਂ, ਕਿਆ ਕਰ ਰਹੇ ਆ?
ਅਭੀ ਸੁੰਡਕਾ ਕੱਢ ਰਹੇ।
ਅੱਛਾ।
ਇਹਨੂੰ ਪਤਾ ਰਸਤਾ ਨਹੀਂ ਪਤਾ ਤੇ ਕਹਾਂ ਨੂੰ ਮੋਟਰ ਪਾ ਜਾ ਦੇ ਲਾਡੀ।
ਰਸਤਾ ਵੀ ਨਹੀਂ ਉਰੇ ਤਾਂ ਸਾਫ ਸੂਫ ਇਹਨੇ ਕਰਿਆ ਵਾ ਕੁਛ ਵੀ। ਲੈ, ਉਹ ਸਾਹਮਣੇ ਮੋਟਰ ਚੱਲ ਰਹੀ ਹੈ, ਪਤਾ ਉਹ ਕਹਾਂ ਨੂੰ ਬੜਾ ਕਰ ਬੰਦਾ।
ਇੰਨਾ ਜਮੀ ਫੁੱਦੂ ਕੰਮ ਕਰ ਰੱਖਿਆ ਨਹੀਂ।
ਹਾਂ।
ਲਾਡੀ।
ਹੈਂ?
ਫੁੱਟਬਾਲ ਉੱਪਰ ਤੋਂ ਕਿਆ ਉੱਠ ਰਹੀ ਪਾਣੀ ਮੰਨੀ?
ਨਹੀਂ, ਨਹੀਂ, ਉਹ ਤਾਂ ਨਹੀਂ ਉੱਠਦੀ ਉਹ।
ਠੀਕ ਹੈ, ਫਿਲਟਰ ਪੜਾ ਤੇ ਫਿਲਟਰ ਪਾ ਦੀ ਸਾਲੇ ਮੈਂ ਕਬਾੜ ਤੇ ਘੱਟ ਲਾਗਾ।
ਕਹਾਂ ਪੜਿਆ?
ਪੂਰੀ ਪੜਿਆ ਆਪਣਾ।
ਪਾ ਦੇ।
ਆ ਦਿਖਾਉ ਤੈਨੂੰ, ਆ ਜਾ।
ਵੈਸੇ ਸਾਫ ਆ ਰਿਹਾ ਪਾਣੀ। ਹੈਂ?
ਹਾਂ, ਪਾਣੀ ਸਾਫ ਹੈ।
ਕਬਾੜ ਤੋਂ ਨਹੀਂ ਆਂਦਾ ਇਹ।
ਮੋਮ ਜਾਮੇ ਲੱਗ ਰਹੇ ਦੁੱਧ ਕੀ ਥੈਲੀਆਂ।
ਅੱਛਾ।
ਭੈਣ ਚੋ 5 ਕਿਲੋ ਦੁੱਧ ਕੀ ਥੈਲੀਆਂ ਲਿਆ ਲੋਕ।
ਹਾਂ।
देखो यहाँ से नीचे वो होता अपना सूंड का ऊपर पड़ा था, साला पट।
ਹੋਰ ਉੱਪਰ ਪਿਆ ਤਾ ਜਦ ਦੇਖ ਲੈ ਆਪਾਂ ਸਿਆਲੇ ਸੇ ਮੌ ਕਰਿਆ ਤਾ, ਪਾਣੀ ਲਾਇਆ ਤਾ ਕਣਕਾਂ ਨੂੰ।
ले 10 ਫੁੱਟ ਰੇਤ ਹੋਣਾ ਘੱਟੋ ਘੱਟ ਹੀ ਹੋਣੀ।
ਹਾਂ, 10 ਫੁੱਟ ਉਰੇ ਨੂੰ ਤਾਂ ਜ਼ਿਆਦਾ ਹੀ ਹੈ ਜਿੱਥੇ ਨੂੰ ਮੈਂ ਖੜਿਆ।
ਇਹ ਚਿੱਕਣੋ ਰੇਤਾ।
ਹਾਂ। ਯੋ ਹੈ ਉਰੇ ਬਈ ਖੇਤੀ ਦੇਖੋ, ਸਾਧਾਂ ਵਰਗੀ। ਨੇ ਖੜੇ ਉਰੇ ਕਨੌੜ ਸੇ। ਨਾ ਯੋ ਪਾਣੀ ਮਾ ਮਰੈ, ਨਾ ਯੋ ਅੱਗ ਮਾ ਫੂਕੈ। ਕਿਹਾ ਜਾ ਬੀਜ ਹੈ ਇਸਕਾ, ਯੋ ਨਿਕਲ ਰਹਾ ਹੈ ਇਸਕਾ ਫੁੱਲ ਸਾ ਦੇਖੋ। ਬਾਕੀ ਇੱਧਰ ਰੱਖੀ ਵੀ ਮੋਟਰ ਦੇਖੋ ਜਾਂ ਸਾਹਮਣੇ। ਦੇਖ ਲਓ, ਇੰਨਾ ਲੰਬਾ ਸੁੰਡਕਾ ਬਈ। ਨਾ। ਹੈਂ? ਠੀਕ ਆ। ਹਾਂ। ਬਸ, ਇਹ ਵੀ ਕਰ ਦੇ ਟਾਈਟ।
ਛੱਡੇ।
ਲਓ ਜੀ, ਬੈਲਟਾਂ ਟਾਈਟ ਕਰਦੀਆਂ। ਇਹ ਪਰਲਾ ਢਿੱਲਾ ਹੋ ਗਿਆ। ਬਸ। ਠੀਕ ਆ, ਜ਼ਿਆਦਾ ਟਾਈਟ ਵੀ ਫਿਰ ਖਰਾਬ ਕਰੇਗੀ। ਬਾਕੀ ਦਿਖਾ ਮੈਂ ਤੁਹਾਨੂੰ ਰਸਤਾ ਬਈ, ਵੀ ਰਸਤਾ ਕਿਹਾ ਜਾ ਉਰੇ ਦੇਖੋ। ਹੈਂ? ਕੀ ਕਰੇ?
ਗੋਲਡੀ ਵਾਲਾ ਕੰਮ ਤਾਂ ਹੋ ਜਾਏਗਾ।
ਹੋਰ, ਹੋਰ।
ये अपनी तार भी।
तार कहाँ?
तल दब्बी भी वा।
ਤਾਰ ਉਰੇ ਤਲੇ ਨੂੰ ਦਬੀ ਵੀ ਬਾਈ। ਉਹ ਸਾਹਮਣੇ ਅੰਬ ਕੇ ਲਾਗ, ਉਸ ਅੰਬ ਕੇ ਲਾਗ ਟਰਾਂਸਫਾਰਮਰ ਹੈ, ਉੱਥੇ ਤੇ ਤਾਰ ਆ ਰਹੀ ਹੈ, ਦੇਖ ਲਓ। ਤਾਰ ਤਾਂ ਉਰੇ ਦਿਖ ਵੀ ਨਹੀਂ ਰਹੀ ਵੀ ਕਿੱਥੇ ਹੈ, ਕਿੱਥੇ ਨਹੀਂ। ਤਲੇ ਹੀ ਦਬ ਦੁਬ ਗਈ ਲੇਲੀ ਸੀ ਮਾ। ਚਲੋ, ਚਲਾਂ ਘਰ ਨੂੰ ਹੁਣ। ਵਾਹਿਗੁਰੂ। ਜੰਗਲ ਕਿਸ ਤਰ੍ਹਾਂ ਖੜਿਆ ਦੇਖ ਲੈ, ਕੰਨਿਆ ਹੈਗਾ ਕਿਆ ਆਇਓ। ਸਰਕੰਡਾ ਹੈ। ਆਹੋ। ਇੱਧਰ ਉੱਪਰ ਵੀ ਰੇਤਾ ਚੜਾਇਆ ਵਾ, ਦੇਖ ਲਓ ਘੱਗਰ ਨੇ। नहीं, जहाज से बहुत घूम रहे म्हारे भी मासड़ी।
क्या पता लड़ाई लड़वा पाकिस्तान की।
सच्ची कह रहा?
हाँ।
हाँ।
किन्ने कंन फूका गए।
ये हफ्ता को होए ना, रोज जहाँ 10-10 जहाज इकट्ठे। एक दिन 15 बता रहा था सुक्खू, कह रहा 15 लगे।
अच्छा, कहन जा रहे।
और नहीं लड़ाकू से। अच्छा, ये पंचायती जमीन और
जिद्दम जिद्दी। हर खेत में है नहीं से देख।
क्या चरी सी बो रखी हो? ना चरी हो इसमें।
पानी मार गया।
हैं?
पानी मार के।
अच्छा।
वो तेरा ना 10 फुट पानी है नहीं?
हाँ।
हाँ, देख कबाड़ कहाँ फंसा, इसके कबाड़ के ऊपर पानी गिरा वहाँ।
कहाँ?
हाँ, तो बब्बे वाली मोटर पर।
बाकी और जीरियां इस साइड में फिर भी ठीक है भाई, माड़ी मोटियां बचाओ है, चलो खर्चा पत्ता जा मोड़ने जोगियां है। ये देखो, उरे भी कहाँ इकट्ठी रख रखी मोटर।
दो दो पक्खे रख दो।
दो दो पक्खे एक मोटर पा। अच्छा जी, ये देखो तार।
ये बब्बे का कोठा।
कौन सा?
वो पीछे है।
अच्छा, यो ट्रांसफार्मर पा।
ਵਾਹ। ਉਹ ਇਹਨਾਂ ਗੁੱਡੇ ਹਿੱਲਦੀ ਇਹ। ਹੈਂ? ਇੱਧਰ ਇਹ ਜੀਰੀ ਠੀਕ ਹੈ ਦੇਖੋ। ਫੇਰ ਵੀ ਉਰਾਂ ਠੀਕ ਹੈ, ਸੜਕ ਤੇ ਉਰਲੇ ਪਾਸੇ ਜੀਰੀਆਂ ਮਸੜ।
ਪਾਣੀ ਹੈ ਯਾਰ।
ਪਾਣੀ ਕੀ ਮਾਰ ਘੱਟ ਹੈ ਉਰਾਂ, ਹੈ ਨੀ? ਇਸ ਮਾ ਡੋਡੀ ਦੇਖ। ਹੈਂ?
ਖਾਲੀ ਹੈ ਭਾਈ।
26 ਹੋਣੀ ਉਹ।
26 ਹੈ, ਖਾਲੀ ਹੈ।
ਹੋਰ ਡੋਡੀ ਨੇ ਭਰੀ ਪਈ ਦੇਖ।
ਉਹ ਸਾਰੀ ਮੌਜ ਆ ਗਈ ਨੀ।
ਹਾਂ। ਬਾਕੀ ਅੱਗਾ ਆ ਗਿਆ ਰੋਡ ਬਈ।
ਅੰਬਾਲੇ ਤੇ ਮੋਹਾਲੀ।
ਅੰਬਾਲੇ ਤੇ ਮੋਹਾਲੀ। ਯੋ ਰੋਡ ਨਿਕਲਿਆ ਉਰੇ ਤੇ ਅੰਬਾਲੇ ਤੇ। ਇੱਧਰ ਅੰਬਾਲਾ ਚਲੇ ਗਿਆ ਸਾਹਮਣੇ। ਯੋ ਸਾਹਮਣੇ ਪੈ ਜਾ ਸ਼ੰਭੂ ਟੋਲ ਪਲਾਜ਼ਾ, ਉਸੀ ਕੇ ਲਾਗ ਪਾਸੇ ਤੇ ਹੀ ਰੋਡ ਨਿਕਲ ਰਿਹਾ ਯੋ। ਇਹ ਸਿੱਧਾ ਮੋਹਾਲੀ ਜਾ ਰਿਹਾ ਬਈ, ਏਅਰਪੋਰਟ ਰੋਡ ਪਾ ਮਿਲਾਇਆ ਯੋ। ਯੋ ਦੇਖੋ ਜੀਰੀ ਕਿਆ ਕੰਮ ਕੀ ਖੜੀ ਉਰਾ।
ਹਾਂ, ਜੀਰੀ ਹੁੰਦੀ ਰਹੀ ਹੈ।
ਬਹੁਤ ਕੰਮ ਕੀ।
तो सिरे की जीरी है।
हाँ, ऐसी ਜੀਰੀ ਨਹੀਂ ਹੋਣੀ ਮੈਂ ਕਹੂੰ ਹੋਰ ਕੋਈ।
ना, हमारे गाँव में है नहीं किसी।
ਹੈ ਨੀ? ਪਰਾਂ ਤੋਂ ਨਹੀਂ ਹੈ ਆਪਣੇ ਗਾँव ਕਿੰਨੀ।
इधर किसी की भी नहीं है भाई।
ਨਾ, ਯੋ ਇਸੀ ਕਿੱਲੇ ਸੇ ਮੈਂ ਲੱਗੀ ਹੁਣ ਤੋਂ। ਕਿੱਲੇ 2 ਕਿੱਲਾ ਜਿਹੜਾ ਹੈ ਯੋ। ਬਹੁਤ ਵਧੀਆ। ਬਾਕੀ ਉਰੇ ਦੇਖੋ ਪੁਲੀ ਕੇ ਤਲੇ ਨੂੰ ਪਾਣੀ ਕਿਸ ਤਰ੍ਹਾਂ ਨਿਕਲਿਆ ਵਾ ਬਈ। ਇਹ ਦੇਖੋ ਪੱਥਰ ਕਿਤਨੇ ਖੇਤ ਮਾ ਪਹੁੰਚਾ ਦੇ। ਗਟਕਾ ਹੀ ਗਟਕਾ ਪਹੁੰਚਾ ਦਿਆ ਖੇਤ ਮਾ। ਇਹ ਪੁਲੀ ਕੇ ਤਲੇ ਨੂੰ ਪਾਣੀ ਇਕੱਠਾ ਨਿਕਲਿਆ ਵਾ ਸਾਰਾ ਬਈ, ਪਰਾਂ ਤੇ ਪਿੰਡ ਦਾ ਜਿਤਨਾ ਵੀ ਬੰਦੇ ਕਾ ਪਾਣੀ ਟੁੱਟ ਗਿਆ ਆਇਆ ਤਾਂ ਸਾਰਾ ਪੁਲੀ ਕੇ ਤਲੇ ਨਿਕਲਿਆ ਉਰੇ ਨੂੰ। ਨੇ ਛੋਟੀ ਛੋਟੀ ਪੁਲੀਆਂ ਲਾਈ ਐ ਇਹਨਾਂ, ਇਨਮਾਂ ਨੂੰ ਪਾਣੀ ਕੀ ਕ੍ਰਾਸਿੰਗ ਹੁੰਦੀ ਨਹੀਂ ਬਈ ਇਤਨੀ। ਪੁਲੀਆਂ ਛੋਟੀਆਂ ਨੇ, ਪਾਣੀ ਆਵਾ ਜ਼ਿਆਦਾ।
ਸਾਰੇ ਗਾਉਂ ਡੁਬੋ ਦਿਏ ਚਾਰ ਪੰਜ।
ਹੋਰ ਚਾਰ ਪੰਜ ਗਾਉਂ ਡੁੱਬ ਗਏ ਉਰੇ।
ਗੱਡੀ ਕਿਆ ਫੁੱਟ ਚੌੜੀ ਸੜਕ ਹੈ?
ਸੜਕ ਹੋਣੀ 15 ਫੁੱਟ ਉੱਚੀ। ਕਿਉਂ?
15 ਦੇ ਘੱਟ ਨਹੀਂ ਹੈ।
ਹਾਂ, 15 ਫੁੱਟ ਤਾਂ ਹੈ ਹੀ ਆ।
ਇੱਧਰ ਸਾਰੀ ਜੀਰੀ ਠੀਕ ਹੈ ਫਿਰ ਵੀ।
ਖੁੱਲ ਗਈ ਸਾਰੀ।
ਯੋ। ਅੱਛਾ। ਉਹ ਆ ਗਈ ਜੀਰੀ ਰਿੰਕੂ ਉਨਕੀ ਬਾਈ। ਬਾਕੀ ਚੜ੍ਹ ਕੇ ਚੜ੍ਹਾਈ ਦੇਖੋ ਗੱਡੀ। ਉਹ ਆ ਰਿਹਾ ਸਾਹਮਣੇ ਤੇ ਰੋਡ।
यो ਡੰਡੈਰਾ ਸਾਹਮਣੇ।
ਯੋ ਡੰਗਡੈਰਾ, ਡੰਗਡੈਰੀ, ਸਾਦਾਪੁਰ, ਮਾਣਕਪੁਰ।
ਦੇਖ ਜੀਰੀਆਂ ਕਾ ਹਾਲ ਹੈ।
ਜੀਰੀਆਂ ਇੱਧਰ ਵਾ ਖਤਮ ਹੈ, ਇੱਧਰ ਤਾਂ ਦੇਖਣੇ ਜੀ ਨਹੀਂ ਕਰਦਾ ਜੀਰੀਆਂ ਨੂੰ, ਐਸੀ ਹੋ ਰਹੀ ਆ। ਇਹ ਸਾਹਮਣੇ ਸਾਦਾਪੁਰ ਆ। ਇਤਨੀ ਕੁ ਜ਼ਮੀਨ ਇੱਧਰ ਛੋੜ ਤੀ ਨਾ ਰੋਡ ਵਾਲਿਆਂ ਨੇ ਬਈ। ਉਹ ਸਾਹਮਣੇ ਘੱਗਰ ਆ ਗਿਆ ਲਾਗ ਲਾਗ, ਉੱਥੇ ਤੇ ਆਏ ਆਪਾਂ। ਆਪਾਂ ਆਏ ਉਹ ਸਾਹਮਣੇ ਤੇ, ਇਹ ਉਹ ਉੱਥੇ ਤੇ। ਜ਼ਮੀਨਾਂ ਕੇ ਗੱਭੇ ਨੂੰ ਰੋਡ ਕੱਢ ਦਿਆ ਬਈ, ਦੇਖ ਲਓ। ਬਾਕੀ ਉਰੇ ਤੇ ਮਾਸੜ ਉਨਕੇ 3 ਕਿੱਲੇ, 3 ਕਿੱਲੇ ਤੇ ਉਰਾ ਨਹੀਂ?
2.25 ਤੇ ਆਪਣੇ।
2.25। 2.25 ਮਾ ਤੇ ਇਹ ਦਿਖਾਵਾਂ ਤੁਹਾਨੂੰ, ਦੇਖੋ ਕਿੰਨੀ ਕੁ ਟੁਕੜੀ ਰਹਿ ਗਈ ਲੰਬੀ ਜੀ। ਅੰਬ, ਇਹ ਅੰਬ ਪਾ ਤੇ ਸ਼ੁਰੂ ਹੋਆ, ਦੇਖੋ। ਇਹ ਅੰਬ ਪਾ ਤੇ ਇਹ ਹੈ, ਉਹ ਪੂਰਾ ਥੋੜਾ ਚੌੜਾ ਹੈ ਆ, 2 ਕਨਾਲ ਸੀਗੀ। ਅੱਗੇ ਜਾ ਕੇ ਦੇਖੋ, ਉਹ ਟਰਾਂਸਫਾਰਮ ਤੱਕ ਜਮੀ ਪਤਲੀ ਹੋ ਗਈ। ਬਾਕੀ ਇਸ ਟਰਾਂਸਫਾਰਮ ਪਾ ਤੇ ਜਾ ਰਹੀ ਹੈ ਉੱਥੇ ਤਾਰ ਆਪਣੀ ਘੱਗਰ ਪਾ। ਹੈਂ? ਆ ਪਿੱਲਰ ਗੱਡੇ ਹੋਏ।
ਨਾ, ਛੋਟੇ ਪੇਡੇ ਹੋ ਲੱਗ ਜੇ ਇੱਧਰ। ਛੋਟੇ ਪੇਡੇ ਸਾਰੇ ਹੋ।
ਹਾਂ। ਬਸ ਇੱਧਰ ਜੀਰੀ ਠੀਕ ਹੈ। ਇੱਧਰ ਤਾਂ ਸਾਫ਼ ਹੈ, ਗਾਉਂ ਕੰਨੀ ਤਾਂ ਸਾਰੀ ਖਰਾਬ ਹੈ। ਇੱਕ ਪੁਲੀ ਉਰਾ ਲਾਈ ਵੀ ਆ ਉਹ। ਹੈਂ?
ਪਾਣੀ ਨਹੀਂ ਆਉਂਦਾ, ਉੱਚੇ ਵਾਲਾ ਦੀ ਨਾ।
ਹਾਂ। ਦੇਖੋ।
बाकी इधर भी बना रहे हैं पुल जा नहीं।
वो बाईपास पुल बना रहा।
हैं?
पुल बना रहा।
हाँ, यो सड़क जा रही है सीधी अपना साधा पर। फिर रे चक्की सूट के देखो भाई। ये खड़ा है जंड का पेड़ है।
म्हारे गांव बसण ते पहलां का है।
जंडे नहीं है?
हाँ, जंड आ।
देखो जंड खड़ा है भाई।
ये क्या रह गया अपना?
ये देखो इधर। पानी ने देखो सड़क भी खत्म कर दी उरे ते, देखो। ये नलका खड़्या उरा। हैं?
पानी तोड़ दिया।
चला गए।
और पानी गिर गया।
नलके कहीं खड़े सड़क पर।
नलके कंडी वाली लवाई यहाँ दे मारा वो।
अच्छा। बाकी देखो जीरी उरा तो सारी खत्म है भाई। ये सारा सोहाना जिन्ना भी दिख रहा ना, बस वो लान दिख रहा भाई, बल बुल है नहीं कोई, निकल नुकल रही इनमें ते।
लान दिख रहा है।
बाकी जेह्ड़ियां बल्लां है उनमें ते तो बस मशीन की बढाई बढाई भी नहीं मुड़नी, एहो जा हाल है। ये देखो, सारी खत्म है जीरी यो। ये देखो, जेह्ड़ी बल्लां दिख रहियां सारियां सुक्कियां वियां, फड़ा है नीरा, लाने लान दिख रहा बस। इधर इनमां ते ਵੱਢ दी देखो, 3-4 किल्ले पानी खड़ा है इस माहली।
पानी दिया है ना भाई।
हैं, क्यों?
भरया पानी तो पता नहीं कबाड़ फुक्का लाए।
अच्छा, अच्छा।
जो बादी ने बेचारे दिखे सारी जिंदगी।
बाकी वो अहीं बाह दी भाई, इसमें ते ਵੱਢੀ होनी है, 128 थी, छोटे बड़े से पेडे हो गए। ये आमने की है। बाकी इसमें ते होए 8-9 कुंटल।
1.75 किल्ले ते।
1.75 किल्ले में ते 9 कुंटल बासमती के, 1509 के। इसमें ते सारी चुकवा दी पराली देखो। यो आ गया अपना पिंड।
ਲਓ ਜੀ, ਪਹੁੰਚ ਗਏ ਪਿੰਡ ਆਪਾਂ ਘੁੰਮ ਫਿਰ ਕੇ।